ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਅੱਜ ਪਟਿਆਲਾ ਦੇ ਮੋਦੀ ਕਾਲਜ ਵਿੱਚ ਇੱਕ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਐਚ.ਐਸ ਰਾਏ ਆਈ ਰੇਂਜ ਪਟਿਆਲਾ ਤੇ ਮੇਅਰ ਸੰਜੀਵ ਬਿੱਟੂ ਵੀ ਪਹੁੰਚੇ। ਇਸ ਮੌਕੇ ਰਾਏ ਸਾਹਿਬ ਨੇ ਵਿਦਿਆਰਥੀਆਂ ਨੂੰ ਇਨਾਮ ਵੰਡੇ ਤੇ ਕਿਹਾ ਕਿ ਅੱਜ ਦੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਹੋ ਕੇ ਖੇਡਾਂ ਤੇ ਸਿੱਖਿਆ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਸਾਡੇ ਦੇਸ਼ ਦੀ ਤਰੱਕੀ ਕਰ ਸਕਣ। ਇਸ ਮੌਕੇ ਮੋਦੀ ਕਾਲਜ ਦੇ ਪ੍ਰਿੰਸੀਪਲ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ।
ਅੱਜ ਬਹੁਤ ਵਧੀਆ ਲੱਗਿਆ ਮੋਦੀ ਕਾਲਜ ਦੀ ਜਿਹੜੇ ਵਿਦਿਆਰਥੀਆਂ ਦੀ ਪਰਫਾਰਮੈਂਸ ਦੇਖ ਕੇ, ਸਾਰੇ ਸਟਾਫ ਦੀ, ਸਾਰੀ ਮੈਨੇਜਮੈਂਟ ਦੀ ਬੜਾ ਸ਼ਲਾਘਾਯੋਗ ਕੰਮ ਕਰ ਰਹੇ ਹਨ ਸਾਡੇ ਵਿਦਿਆਰਥੀ। ਉਰੇ ਆ ਕੇ ਮੈਨੂੰ ਬਹੁਤ ਖੁਸ਼ੀ ਹੋਈ।
ਮੈਂ ਕਾਇਕਿੰਗ ਦੀ ਪਲੇਅਰ ਹਾਂ। ਮੈਨੂੰ ਉਹਦੇ ਬਿਹਾਫ 'ਤੇ, ਮਤਲਬ ਕਿ ਮੇਰੇ ਨੈਸ਼ਨਲ ਅਤੇ ਇੰਟਰਨੈਸ਼ਨਲ ਪਲੇਅਰ ਹਾਂ ਮੈਂ, ਅਤੇ ਮੈਨੂੰ ਇੰਟਰਵਰਸਿਟੀ ਦੇ ਵਿੱਚ ਮੈਂ ਦੋ ਗੋਲਡ ਅਤੇ ਔਰ ਮੈਡਲ, ਵਾਧੂ ਮੈਡਲ ਲਿੱਤੇ ਨੇ ਅਤੇ ਇਸ ਕਰਕੇ ਮੈਨੂੰ ਸਨਮਾਨਿਤ ਕੀਤਾ ਗਿਆ।
ਮੁਲਤਾਨੀ ਮੱਲ ਮੋਦੀ ਕਾਲਜ ਦੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਤੇ ਆਏ ਹਾਂ। ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਸੁਰੇਸ਼ ਅਰੋੜਾ ਜੀ ਦੀਆਂ ਸਾਨੂੰ ਹਦਾਇਤਾਂ ਹੈਗੀਆਂ ਨੇ ਕਿ ਜਿੱਥੇ ਵੀ ਕਾਲਜਸ ਨੇ, ਯੂਨੀਵਰਸਿਟੀਜ਼ ਨੇ, ਉੱਥੇ ਆਊਟਰੀਚ ਕਰੋ, ਉਹਨਾਂ ਨਾਲ ਜਾ ਕੇ ਇੰਟਰੈਕਟ ਕਰੋ ਔਰ ਬੱਚਿਆਂ ਨੂੰ ਇੰਸਪਾਇਰ ਕਰੋ। ਔਰ ਖਾਸ ਕਰਕੇ ਜਿਹੜੀ ਆਪਣੇ ਪੰਜਾਬ ਦੇ ਵਿੱਚ ਸਮੱਸਿਆ ਆ ਰਹੀ ਆ, ਬੱਚਿਆਂ 'ਚ ਜਿਹੜੀ ਨਮੋਸ਼ੀ ਆ ਰਹੀ ਹੈ, ਜਿਹਦੇ ਕਰਕੇ ਉਹ ਡਰੱਗਸ ਨੂੰ ਲੈਣਾ ਸ਼ੁਰੂ ਕਰ ਰਹੇ ਨੇ, ਉਹਦੇ ਬਾਰੇ ਵੀ ਉਹਨਾਂ ਨੂੰ ਅਵਗਤ ਕਰਾਓ।
ਅਸੀਂ ਜੀ ਗੱਤਕਾ ਖੇਡਦੇ ਹਾਂ ਜੀ। ਮਸਤੂਆਣਾ ਸਾਹਿਬ ਸਾਡੀ ਇੰਟਰਵਰਸਿਟੀ ਹੋਈ ਸੀ। ਓਵਰਆਲ ਆਪਣੀ ਯੂਨੀਵਰਸਿਟੀ ਫਸਟ ਆਈ ਹੈ ਜੀ ਅਤੇ ਸਾਡੀ ਟੀਮ ਦਾ ਵੀ ਗੋਲਡ ਆਇਆ ਜੀ, ਅਤੇ ਸਾਡੇ ਕਾਲਜ ਵੱਲੋਂ ਸਨਮਾਨਿਤ ਕੀਤਾ ਗਿਆ ਜੀ ਮੁਲਤਾਨੀ ਮੱਲ ਮੋਦੀ ਕਾਲਜ ਵੱਲੋਂ, ਅਤੇ ਸਾਨੂੰ ਪੂਰਾ ਹੌਸਲਾ ਅਫਜ਼ਾਈ ਦਿੱਤੀ ਇਹਨਾਂ ਨੇ ਵੀ, ਤਾਂ ਜੀ ਬਹੁਤ ਖੁਸ਼ ਹਾਂ ਜੀ। ਮੈਸੇਜ ਤਾਂ ਆਹੀ ਆ ਜੀ, ਬਸ ਨਸ਼ਿਆਂ ਤੋਂ ਦੂਰ ਰਹੋ। ਗੱਤਕਾ ਖੇਡਦੇ ਹਾਂ ਜੀ, ਆਪਣੇ ਵਿਰਸੇ ਵੱਲ ਜਾਂਦੇ ਹਾਂ ਅਸੀਂ, ਅਤੇ ਬਸ ਆਹੀ ਹੈ ਜੀ, ਨਸ਼ਿਆਂ ਤੋਂ ਦੂਰ ਰਹੋ ਅਤੇ ਮਿਹਨਤ ਕਰੋ ਆਪਦੀ।
ਸਰ ਜੀ, ਸਾਡਾ ਗੋਲਡ ਆਇਆ ਸੀ, ਤਾਂ ਕਰਕੇ ਸਾਨੂੰ ਕਾਲਜ ਵੱਲੋਂ ਪੂਰਾ ਸਨਮਾਨਿਤ ਕੀਤਾ ਗਿਆ ਜੀ। ਸਾਨੂੰ ਹਰੇਕ ਸਾਲ ਹੀ ਕੀਤਾ ਜਾਂਦਾ ਜੀ, ਜਿਨ੍ਹਾਂ ਦਾ ਗੋਲਡ ਆਉਂਦਾ ਜੀ, ਬਰਾਊਨਜ਼ ਆਉਂਦਾ, ਜਿਹਨਾਂ ਵੀ ਇੰਟਰਵਰਸਿਟੀ ਦਾ ਮੈਡਲ ਆਉਂਦਾ, ਸਾਨੂੰ ਹਰੇਕ ਵਾਰੀ ਸਨਮਾਨਿਤ ਕਰਨਾ, ਸਾਨੂੰ ਹੌਸਲਾ ਜੀ।
ਕਿਹੜੀ ਐਥਲੈਟਿਕ ਤੇ ਤੁਹਾਨੂੰ ਮਿਲਿਆ?
ਮੈਂ ਗੱਤਕਾ ਖੇਡਦਾ ਜੀ, ਠੀਕ ਹੈ, ਮੈਂ ਗੱਤਕੇ ਦਾ ਪਲੇਅਰ ਹਾਂ ਜੀ।
ਕਿੰਨੇ ਸਾਲ ਤੋਂ ਖੇਡ ਰਹੇ ਹੋ?
ਮੈਂ ਓਵਰਆਲ ਇਸ ਕਾਲਜ 'ਚ ਤਿੰਨ ਇੰਟਰਵਰਸਿਟੀਆਂ ਲਗਾਤਾਰ ਖੇਡ ਗਿਆ ਜੀ।
ਬਲਾਚੌਰ ਮਾਰਗ ਤੇ ਮੋਟਰਸਾਈਕਲ ਅਤੇ ਕਾਰ ਦੇ ਦਰਮਿਆਨ ਹੋਏ ਹਾਦਸੇ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਦੀ ਖਬਰ ਆਈ ਹੈ। ਜਾਣਕਾਰੀ ਮੁਤਾਬਿਕ ਇਹ ਤਿੰਨੋਂ ਨੌਜਵਾਨ ਇੱਕ ਹੀ ਪਿੰਡ ਦੇ ਰਹਿਣ ਵਾਲੇ ਸਨ, ਜੋ ਕਿ ਦੇਰ ਰਾਤ ਫੈਕਟਰੀ ਤੋਂ ਕੰਮ ਕਰਨ ਤੋਂ ਬਾਅਦ ਇੱਕ ਹੀ ਮੋਟਰਸਾਈਕਲ ਤੇ ਆਪਣੇ ਘਰ ਨੂੰ ਆ ਰਹੇ ਸੀ। ਇਹ ਨੌਜਵਾਨ ਅਚਾਨਕ ਬਲਾਚੌਰ ਤੋਂ ਆ ਰਹੀ ਇੱਕ ਟੈਕਸੀ ਦੀ ਚਪੇਟ ਵਿੱਚ ਆ ਗਏ, ਜਿਸ ਕਾਰਨ ਤਿੰਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹਨਾਂ ਤਿੰਨਾਂ ਨੌਜਵਾਨਾਂ ਦੀ ਮੌਤ ਨੂੰ ਲੈ ਕੇ ਪਿੰਡ ਵਿੱਚ ਮਾਤਮ ਦਾ ਮਾਹੌਲ ਬਣਿਆ ਹੋਇਆ ਹੈ।
ਇਹ ਸਾਡੇ ਪਿੰਡ ਦੇ ਨੌਜਵਾਨ ਮੁੰਡੇ ਸੀਗੇ ਜੀ। ਇਹ ਫੈਕਟਰੀ ਤੋਂ ਰਾਤੀ ਕੰਮ ਕਰਕੇ ਆਪਣੇ ਘਰੇ ਵਾਪਸ ਆਉਂਦੇ ਸੀਗੇ ਜੀ, ਤੇ ਸਾਨੂੰ ਰਾਤੀ ਪੁਲਿਸ ਵਾਲਿਆਂ ਨੇ ਇਨਫੋਰਮੇਸ਼ਨ ਦਿੱਤੀ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ। ਫਿਰ ਅਸੀਂ ਜਾ ਕੇ ਦੇਖਿਆ ਜੀ, ਜਦ ਦੇਖਿਆ ਸੀ ਪਿੰਡ ਦੇ ਬੰਦੇ ਸੀਗੇ। ਇਹਨਾਂ ਦੀ ਤਿੰਨਾਂ ਦੀ ਮੌਕੇ ਤੇ ਮੌਤ ਹੋ ਗਈ। ਇੱਕ ਦਾ ਨਾਮ ਆਕਾਸ਼ ਰਾਣਾ ਹੈ ਜੀ, ਇੱਕ ਦਾ ਨਾਮ ਰਵੀ ਹੈ ਜੀ, ਇੱਕ ਦਾ ਨਾਮ ਅਨਿਲ ਹੈ ਜੀ।
ਤਿੰਨ ਬੰਦਿਆਂ ਦੀ ਡੈਥ ਹੋ ਗਈ ਆ। ਉਹ ਡੈੱਡ ਬਾਡੀਆਂ ਉਹਨਾਂ ਦੀਆਂ ਰੂਪਨਗਰ ਪਈਆਂ ਨੇ ਹਸਪਤਾਲ ਦੇ ਵਿੱਚ। ਬਿਆਨ ਲੈ ਕੇ ਜੋ ਕਾਰਵਾਈ ਹੋਊਗੀ ਉਹ ਕਰਦੇ ਆ। ਗੱਡੀ ਕੋ ਪਤਾ ਲੱਗਾ ਵੀ ਦਿੱਲੀ ਏਅਰਪੋਰਟ ਤੇ ਜਾ ਰਹੇ ਕਾਰ।
ਤੇ ਕੀ ਗੱਡੀ ਵਿੱਚ ਵੀ ਕੋਈ ਜ਼ਖਮੀ ਹੈਗਾ?
ਫਿਲਹਾਲ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ।
ਹੁਣ ਤੱਕ ਗੱਡੀ ਵਾਲਾ ਕੋਈ ਜ਼ਖਮੀ ਹੋਇਆ ਹੋਵੇ।
ਸਰਕਾਰ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਕਿਸਾਨਾਂ ਵੱਲੋਂ ਖੁਦਕੁਸ਼ੀਆਂ ਕਰਨ ਦਾ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਇਸ ਦੇ ਚੱਲਦੇ ਧਨੌਲਾ ਦੇ ਪਿੰਡ ਫਤਿਹਗੜ੍ਹ ਛੰਨਾ ਦੇ ਕਿਸਾਨ ਰਣਜੀਤ ਸਿੰਘ ਨੇ ਸਵੇਰੇ ਖੇਤਾਂ ਵਿੱਚ ਜਾ ਕੇ ਕੀਟਨਾਸ਼ਕ ਦਵਾਈ ਪੀ ਕੇ ਖੁਦਕੁਸ਼ੀ ਕਰ ਲਈ ਹੈ। ਦੱਸਿਆ ਜਾ ਰਿਹਾ ਹੈ ਕਿ ਕਿਸਾਨ ਦੇ ਸਿਰ ਤੇ 10 ਲੱਖ ਦਾ ਕਰਜ਼ਾ ਸੀ, ਜਿਸ ਕਰਕੇ ਪਰਿਵਾਰ ਵਾਲਿਆਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਉਧਰ ਇਸ ਮਾਮਲੇ 'ਚ ਪੁਲਿਸ ਨੇ ਵੀ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਤਲਾਹ ਮਿਲੀ ਕਿ ਰਣਜੀਤ ਸਿੰਘ ਸਨ of Mahinder Singh ਕੌਮ ਜੱਟ ਵਾਸੀ ਫਤਿਹਗੜ੍ਹ ਛੰਨਾ, ਜਿਸ ਦੀ ਕਿ ਉਮਰ ਕਰੀਬ 35 ਸਾਲ ਦੇ ਲਗਭਗ ਸੀ, ਜੋ ਕਿ ਖੇਤੀਬਾੜੀ ਦਾ ਕੰਮ ਕਰਦਾ ਸੀਗਾ ਤੇ ਜਿਸ ਦੀ ਕਿ ਮੌਤ ਉਹਦੇ ਚਾਚੇ ਦੀ ਮੋਟਰ ਤੇ ਉਹਦੀ ਮੌਤ ਹੋਈ ਹੈ। ਇਸ ਬਾਰੇ ਇਤਲਾਹ ਮਿਲੀ ਸੀ।
ਇਹ ਬਾਈ ਪਰੇਸ਼ਾਨ ਰਹਿੰਦਾ ਸੀਗਾ ਜੀ, ਇਹਦੇ ਸਿਰ ਕਰਜ਼ਾ ਸੀਗਾ, ਕੁਝ ਬੈਂਕਾਂ ਦਾ ਸੀ, ਕੁਝ ਆੜ੍ਹਤੀਆਂ ਵਗੈਰਾ, ਕੁਝ ਪਿੰਡ ਦਾ, ਪਰੇਸ਼ਾਨ ਰਹਿੰਦਾ ਸੀਗਾ। ਕਿਸੇ ਦੀ ਮੋਟਰ ਦੇ ਗੁਆਂਢੀ ਤੇ ਕੁਝ ਖਾ ਲਿਆ ਤੇ ਆਤਮ ਹੱਤਿਆ ਕਰ ਲਈ ਜੀ।
ਕਿੰਨੀ ਜ਼ਮੀਨ ਸੀ, ਕਿੰਨੀ ਉਮਰ ਸੀ, ਕੀ ਨਾਮ?
ਜ਼ਮੀਨ ਇਹਦੇ ਕੋਲ 2.5-3 ਕਿੱਲੇ ਜ਼ਮੀਨ ਸੀ ਜੀ, ਬਸ ਉਮਰ ਇਹਦੀ ਹੋਣੀ 38 ਕੁ ਸਾਲ ਦੀ ਜੀ।
ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦੌਰਾਨ ਮੰਗਲਵਾਰ ਨੂੰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਐਲਾਨ ਕੀਤਾ ਕਿ ਇਸ ਤੋਂ ਸਾਲ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਅਤੇ ਕਾਲਜਾਂ 'ਚ ਵਿਦਿਆਰਥੀ ਸੰਗਠਨਾਂ ਦੀਆਂ ਚੋਣਾਂ ਕਰਵਾਈਆਂ ਜਾਣਗੀਆਂ। ਇੱਥੇ ਤੁਹਾਨੂੰ ਦੱਸ ਦਈਏ ਕਿ ਪੰਜਾਬ 'ਚ 25 ਸਾਲਾਂ ਬਾਅਦ ਵਿਦਿਆਰਥੀ ਸੰਗਠਨ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਸੂਬੇ 'ਚ ਸਿੱਖਿਆ ਦਾ ਪੱਧਰ ਉੱਚਾ ਚੁੱਕਣ ਦੇ ਲਈ ਉਹਨਾਂ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਹਨ। ਜ਼ਿਲ੍ਹਾ hoshiarpur ਦੇ ਪਿੰਡ ਸਲੇਮਪੁਰ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਲਾਈਟ ਜਾਣ ਕਰਕੇ ਪਰਿਵਾਰ ਵੱਲੋਂ ਜਲਦੇ ਲੈਂਪ ਵਿੱਚ ਮਿੱਟੀ ਦਾ ਤੇਲ ਪਾਉਣ ਵਾਲੇ ਲਾਲਟੈਨ ਦੀ ਬੱਤੀ ਲੈਂਪ ਦੇ ਵਿੱਚ ਡਿੱਗਣ ਕਰਕੇ ਇੱਕਦਮ ਬਲਾਸਟ ਹੋਣ ਕਰਕੇ ਇੱਕ ਹੀ ਪਰਿਵਾਰ ਦੇ 5 ਮੈਂਬਰ ਅੱਗ ਨਾਲ ਝੁਲਸ ਗਏ, ਜਿਨ੍ਹਾਂ ਵਿੱਚੋਂ 12 ਸਾਲਾ ਲੜਕੀ ਨੂੰ ਪੀਜੀਆਈ ਰੈਫਰ ਕੀਤਾ ਗਿਆ ਅਤੇ ਬਾਕੀ ਜ਼ਖਮੀਆਂ ਨੂੰ ਜ਼ਿਲ੍ਹਾ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ।
ਬੱਤੀ ਗਈ ਸੀਗੀ ਤੇ ਲੈਂਟਰ ਜਗਾ ਕੇ ਤਾਂ ਇਹ ਲਾਈਟ 'ਚ ਬੈਠੇ ਸੀਗੇ। ਉਹ ਬੱਤੀ ਦੀ ਲਾਈਟ ਕੱਟ ਗਈ ਤਾਂ ਉਹ ਬੱਤੀ ਚੱਕਣ ਲੱਗੇ ਦੀ ਬਜਾਏ ਉਹ ਥੱਲੇ ਡਾਊਨ ਚੱਲ ਗਈ, ਤਾਂ ਜਦੋਂ ਥੱਲੇ ਗਏ, ਥੱਲੇ ਅੱਗ ਪੈ ਗਈ, ਉੱਤੋਂ ਬੰਦ ਸੀਗਾ ਤਾਂ ਉਹਦਾ ਬਲਾਸਟ ਹੋ ਗਿਆ। ਉਹਦੇ ਨਾਲ ਇਹ ਪੰਜ ਬੱਚੇ, ਪੰਜ ਪੰਜ ਜ਼ਖਮੀ ਹੋ ਗਏ।
ਦੇਖੋ ਜੀ, ਮੈਂ ਨਾ ਲਾਈਟ ਗਈ ਹੋਈ ਸੀਗੀ ਘਰ ਤੇ ਲਾਈਟ ਗਈ ਤੇ ਮੈਂ ਲੰਪ ਲੱਗਿਆ ਸੀ ਬਾਲਣ, ਉਹ ਬਸ ਤੇਲ ਪਾਉਂਦਾ ਪਾਉਂਦਾ ਨਾਲੇ ਨਾ ਤੇ ਉਹ ਉਸ ਵੇਲੇ ਬੱਤੀ ਜਿਹੜੀ ਸੀਗੀ ਮੈਂ ਬਾਲੀ, ਉਹ ਬੱਤੀ ਵਿੱਚ ਡਿੱਗ ਪਈ, ਉਹ ਨਾਲੇ ਭੜਾਂਬਾ ਨਿਕਲਿਆ, ਨਾਲੇ ਕੈਨੀ ਵੀ ਨਾਲੇ ਫਟ ਗਈ।
ਕੱਲ੍ਹ ਰਾਤ ਨੂੰ ਪਿੰਡ ਸਲੇਮਪੁਰ ਤੋਂ ਬਰਨ ਇੰਜਰੀਜ਼ ਦੇ 4 ਪੇਸ਼ੈਂਟ ਸਿਵਲ ਹਸਪੀਟਲ hoshiarpur 'ਚ ਆਏ। ਉਹਨਾਂ 'ਚੋਂ 3 ਪੇਸ਼ੈਂਟ ਸਾਡੇ ਕੋਲ ਇਸ ਵੇਲੇ ਐਡਮਿਟਡ ਹੈਗੇ ਸਰਜੀਕਲ ਵਾਰਡ ਦੇ ਵਿੱਚ। ਇੱਕ ਪੇਸ਼ੈਂਟ ਦੇ ਜ਼ਿਆਦਾ ਬਰਨ ਇੰਜਰੀਜ਼ ਹੋਣ ਕਰਕੇ ਉਹਨੂੰ ਪੀਜੀਆਈ ਰੈਫਰ ਕਰਤਾ।
ਜਲੰਧਰ ਅਤੇ ਇਸ ਦੇ ਨੇੜਲੇ ਇਲਾਕੇ ਦੇ ਲੋਕਾਂ ਨੂੰ ਹੁਣ ਹਵਾਈ ਸਫ਼ਰ ਕਰਨ ਵਿੱਚ ਜ਼ਿਆਦਾ ਦੇਰੀ ਅਤੇ ਲੰਮੇ ਸਫ਼ਰ ਦੀ ਥਕਾਨ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਜਲੰਧਰ ਦੇ ਆਦਮਪੁਰ ਵਿੱਚ ਬਣ ਰਹੇ ਸਿਵਲ ਹਵਾਈ ਅੱਡੇ ਤੇ ਉਡਾਨ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ ਅਤੇ 13 ਅਪ੍ਰੈਲ ਤੋਂ ਉਡਾਨਾਂ ਲਈ ਬੁਕਿੰਗ ਸ਼ੁਰੂ ਹੋ ਜਾਵੇਗੀ।
एयरपोर्ट अथॉरिटी की तरफ से सारा जो पैसेंजर के जो फैसिलिटीज़ हैं वो सारी रेडी हैं, तो इसको कोई ऐसा नहीं है कि जो एयरपोर्ट अथॉरिटी की तरफ से कुछ डिले हो सके। सिक्योरिटी के रिलेटेड या कार पार्किंग के जो भी पैसेंजर के लिए फैसिलिटीज़ हैं तो एयरपोर्ट अथॉरिटी की तरफ से तैयार है।
ਆਦਮਪੁਰ ਏਅਰਪੋਰਟ ਤੋਂ ਜਿਹੜੀਆਂ ਫਲਾਈਟਸ ਹੋਣੀਆਂ ਨੇ, ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਵੀ ਇੰਤਜ਼ਾਮਾਤ ਸਿਵਲ ਵਰਕਸ ਦੇ ਔਰ ਜਿਹੜੀ ਲੈਂਡ ਦਾ ਸੀਗਾ, ਉਹ ਲਗਭਗ 3 ਮਹੀਨੇ ਪਹਿਲਾਂ ਹੀ ਪੂਰੇ ਹੋ ਗਏ ਸੀਗੇ। ਇਹ ਨਵੰਬਰ ਦਸੰਬਰ 'ਚ ਕੰਪਲੀਟ ਹੋ ਗਏ ਸੀ। ਇਸ 'ਚ ਦਿੱਕਤ ਸਿਰਫ ਇਹ ਸੀ ਕਿ ਜਿਹੜੀ ਡਾਇਲ ਵੱਲੋਂ ਇਹ ਆਇਆ ਸੀ ਕਿ ਜਿਹੜੀਆਂ ਫਲਾਈਟਸ ਨੇ ਉਹ ਟਰਮੀਨਲ 2 ਤੋਂ ਹੋਣਗੀਆਂ ਤੇ ਏਅਰਲਾਈਨਸ ਇਸ ਗੱਲ ਨਾਲ ਸਹਿਮਤ ਨਹੀਂ ਸੀਗੀਆਂ। ਉਹ ਮਾਨਯੋਗ ਹਾਈ ਕੋਰਟ ਔਰ ਫਿਰ ਸੁਪਰੀਮ ਕੋਰਟ ਤੱਕ ਗਈਆਂ, ਪਰ ਉੱਥੋਂ ਕਲੀਅਰ ਕੱਟ ਫੈਸਲਾ ਆ ਗਿਆ। ਕਈ ਏਅਰਲਾਈਨਸ ਜਿਹੜੀਆਂ ਹੈਗੀਆਂ ਨੇ, ਉਹਨੇ ਆਲਰੇਡੀ ਜਿਹੜਾ ਹੈਗਾ ਪਿਛਲੇ ਹਫਤੇ ਜਿਹੜੇ ਆਪਰੇਸ਼ਨਸ ਨੇ ਟਰਮੀਨਲ 2 ਦਿੱਲੀ ਤੋਂ ਸ਼ੁਰੂ ਕਰਤੇ ਆ। ਸਪਾਈਸ ਜੈਟ ਵੀ ਹੁਣ ਇਸ ਗੱਲ ਲਈ ਤਿਆਰ ਹੈ, ਟਰਮੀਨਲ 2 ਤੋਂ ਆਪਰੇਸ਼ਨਸ ਕਰਨਗੇ। ਜਿਹੜੀ ਭਰੋਸੇਯੋਗ ਸੂਤਰਾਂ ਤੋਂ ਖਬਰ ਸਾਨੂੰ ਮਿਲੀ ਹੈ, ਉਹ ਇਹ ਹੈ ਕਿ ਇਸ ਵਿਸਾਖੀ ਤੇ ਜਿਹੜਾ ਇਹਦੀ ਅਨਾਉਂਸਮੈਂਟ ਹੋਏਗੀ ਔਰ ਟਰਾਇਲ ਰਨ ਔਰ ਉਸੇ ਦਿਨ ਹੀ ਜਿਹੜੀ ਇਹਦੀ ਬੁਕਿੰਗ ਸਟਾਰਟ ਹੋ ਜਾਏਗੀ ਇਸ ਵਿਸਾਖੀ ਤੋਂ।
ਖਬਰ chandigarh ਤੋਂ ਆ ਰਹੀ ਹੈ, ਜਿੱਥੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਅੰਗਰੇਜ਼ੀ ਬੋਲਣ ਤੇ ਲੋਕ ਇਨਸਾਫ ਪਾਰਟੀ ਦੇ ਵਿਧਾਇਕ ਸਿਮਰਜੀਤ ਸਿੰਘ ਬੈਂਸ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਜੋ ਵੀ ਭਾਸ਼ਣ ਦਿੰਦੇ ਹਨ, ਉਹ ਇੰਗਲਿਸ਼ ਵਿੱਚ ਦਿੰਦੇ ਹਨ, ਜੋ ਕਿ ਮੇਰੀ ਸਮਝ ਤੋਂ ਬਾਹਰ ਹੈ। ਬੈਂਸ ਦਾ ਕਹਿਣਾ ਹੈ ਕਿ ਜਾਂ ਤਾਂ ਕੈਪਟਨ ਸਾਨੂੰ ਇੱਕ ਅਜਿਹਾ ਸੌਫਟਵੇਅਰ ਦੇਣ ਜੋ ਕਿ ਉਹਨਾਂ ਦੇ ਇੰਗਲਿਸ਼ ਭਾਸ਼ਣ ਨੂੰ ਪੰਜਾਬੀ ਵਿੱਚ ਟਰਾਂਸਲੇਟ ਕਰੇ।
ਤੇ ਮੁੱਖ ਮੰਤਰੀ ਸਾਹਿਬ ਆਪਣੀ ਗਵਰਨਰ ਐਡਰੈਸ ਦੀ ਸਪੀਚ ਜਿਹੜੀ ਆ ਉਹ ਅੰਗਰੇਜ਼ੀ ਦੇ ਵਿੱਚ ਦੇ ਰਹੇ ਆ। ਮੈਂ ਪਿਛਲੀ ਵਾਰ ਵੀ ਮੁੱਖ ਮੰਤਰੀ ਨੂੰ ਕਿਹਾ ਸੀ ਵੀ ਸਾਨੂੰ ਜਾਂ ਤਾਂ ਤੁਸੀਂ ਕੋਈ ਸਾਫਟਵੇਅਰ ਡਿਵੈਲਪ ਕਰਾ ਕੇ ਦੇ ਦਿਓ, ਅਸੀਂ ਆਪਣੇ ਕੰਨਾਂ ਨੂੰ ਲਾ ਲਈਏ, ਜਿਹੜਾ ਬੰਦਾ ਅੰਗਰੇਜ਼ੀ 'ਚ ਬੋਲੇ ਸਾਨੂੰ ਉਹਦੀ ਟਰਾਂਸਲੇਸ਼ਨ ਜਿਹੜੀ ਪੰਜਾਬੀ ਦੇ ਵਿੱਚ ਪਤਾ ਲੱਗ ਜਾਏ। ਮੈਨੂੰ ਨਹੀਂ ਪਤਾ ਲੱਗਦਾ ਸੀਐਮ ਸਾਹਿਬ ਕੀ ਬੋਲ ਗਏ, ਕੀ ਨਹੀਂ ਬੋਲ ਗਏ। ਸੋ ਅਸੀਂ ਗੱਲ ਕਰਾਂਗੇ ਕੈਪਟਨ ਅਮਰਿੰਦਰ ਸਿੰਘ ਜਿਹੜੇ ਇੰਗਲਿਸ਼ ਦੇ ਵਿੱਚ ਸਪੀਚ ਕਰ ਰਹੇ ਆ, ਅਸੀਂ ਵਾਕਆਊਟ ਕੀਤਾ ਕਿ ਇਹ ਜਾਂ ਸਪੀਕਰ ਸਾਹਿਬ ਸਾਨੂੰ ਸਾਫਟਵੇਅਰ ਬਣਾ ਕੇ ਦਿਓ ਤਾਂ ਜੋ ਇਹ ਜਿਹੜੇ ਅੰਗਰੇਜ਼ ਚਲੇ ਗਏ ਪਰ ਅੰਗਰੇਜ਼ਾਂ ਦੀ ਬੰਸ਼ ਦੇ ਵਿੱਚੋਂ ਲੋਕ ਬਚਦੇ ਆ, ਪੰਜਾਬ ਦੇ ਅੰਦਰ ਲੋਕ ਪੰਜਾਬੀ, ਮੈਂ ਆਪਣੀ ਮਾਂ ਬੋਲੀ ਨੂੰ ਪਿਆਰ ਕਰਦਾ, ਜਾਂ ਮੈਨੂੰ ਸਾਫਟਵੇਅਰ ਬਣਾ ਕੇ ਦੇਵੋ, ਮੈਂ ਕੰਨਾਂ ਦੇ ਉੱਤੇ ਲਾਵਾਂ ਤੇ ਮੈਨੂੰ ਅੰਗਰੇਜ਼ੀ ਬੋਲਣ ਵਾਲੇ ਲੋਕਾਂ ਦੀ ਗੱਲ ਟਰਾਂਸਲੇਟ ਹੋ ਕੇ ਮੇਰੇ ਕੰਨਾਂ ਦੇ ਵਿੱਚ ਪੰਜਾਬੀ ਦੇ ਵਿੱਚ ਆਵੇ।
ਜਾਂਦੇ ਜਾਂਦੇ ਇੱਕ ਨਜ਼ਰ ਅੱਜ ਦੀਆਂ ਅਹਿਮ ਸੁਰਖੀਆਂ ਤੇ। ਘਰ ਵਿੱਚ ਜਲਦੇ ਲਾਲਟੈਨ 'ਚ ਹੋਇਆ ਬਲਾਸਟ, ਇੱਕ ਹੀ ਪਰਿਵਾਰ ਦੇ 5 ਮੈਂਬਰ ਬੁਰੀ ਤਰ੍ਹਾਂ ਝੁਲਸੇ। ਸਿਮਰਜੀਤ ਸਿੰਘ ਬੈਂਸ ਨੇ ਜਤਾਈ ਸੀਐਮ ਨਾਲ ਨਾਰਾਜ਼ਗੀ, ਕੈਪਟਨ ਅਮਰਿੰਦਰ ਸਿੰਘ ਦੀ ਇੰਗਲਿਸ਼ ਬੋਲਣ ਤੇ ਬੈਂਸ ਨੇ ਕੀਤੀ ਆਲੋਚਨਾ। ਬੈਂਸ ਨੇ ਕੀਤੀ ਟਰਾਂਸਲੇਟ ਸਾਫਟਵੇਅਰ ਦੀ ਮੰਗ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਐਲਾਨ, ਪੰਜਾਬ ਦੀਆਂ ਯੂਨੀਵਰਸਿਟੀਆਂ ਤੇ ਕਾਲਜਾਂ 'ਚ ਕਰਵਾਈਆਂ ਜਾਣਗੀਆਂ ਵਿਦਿਆਰਥੀ ਸੰਗਠਨਾਂ ਦੀਆਂ ਚੋਣਾਂ। ਪੁਲਿਸ ਨੇ ਕੀਤਾ 8 ਕੁਆਂਟਲ ਚੂਰਾ ਪੋਸਤ ਕਾਬੂ, ਸਰਫ ਦੀਆਂ ਬੋਰੀਆਂ ਪਿੱਛੇ ਲੁਕੋ ਕੇ ਲਿਆਂਦਾ ਜਾ ਰਿਹਾ ਸੀ ਨਸ਼ਾ। ਸ਼ਰੇਆਮ ਗੋਲੀ ਮਾਰ ਕੇ ਕੀਤੀ ਨੌਜਵਾਨ ਦੀ ਹੱਤਿਆ, ਜ਼ਮੀਨੀ ਝਗੜੇ ਨੂੰ ਲੈ ਕੇ ਕੀਤਾ ਗਿਆ ਕਤਲ, ਪੁਲਿਸ ਨੇ ਕੀਤਾ ਦੋਸ਼ੀ ਨੂੰ ਗ੍ਰਿਫਤਾਰ। ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਨਵੀਆਂ ਖਬਰਾਂ ਦੇ ਲਈ ਜੁੜੇ ਰਹੋ Aone Punjabi TV ਦੇ ਨਾਲ।